ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਮਾਟੀ ਕਾ ਕਿਆ ਧੋਪੈ ਸੁਆਮੀ, ਕਬੀਰ ਮਾਟੀ ਕੇ ਹਮ ਪੁੱਤਰੇ। ਮਾਣਸ ਰਾਖਿਓ ਨਾਉ, ਚਾਰ ਦਿਵਸ ਕੇ ਪਾਹੁਨੇ, ਵੱਡ ਵੱਡ ਰੋਂਦੇ ਠਾਉ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਟੀ ਕਾ ਕਿਆ ਧੋਪੈ ਸੁਆਮੀ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ, ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਨਿਮਰਤਾ ਸਿੰਧ ਸੋਢੀ ਸੁਲਤਾਨ ਪਾਤਸ਼ਾਹ ਚੌਥੇ ਸਤਿਗੁਰੂ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਧਰਮ ਪ੍ਰਚਾਰ ਕਮੇਟੀ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹਿਰ ਦੀਆਂ ਲੋਕਲ ਸਿੰਘ ਸਭਾਵਾਂ, ਸੇਵਾ ਸੁਸਾਇਟੀਆਂ, ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਹ ਗੁਰਮਤਿ ਸਮਾਗਮਾਂ ਦੀ ਲੜੀ ਚੱਲ ਰਹੀ ਹੈ। ਅੱਜ ਦੇ ਵਿਸ਼ੇਸ਼ ਸਮਾਗਮ ਸਤਿਗੁਰ ਜੀਆਂ ਦੇ ਹਜ਼ੂਰ ਸਜੇ ਹਨ। ਬਹੁਤ ਹੀ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਸ਼ੌਕੀਨ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਤਿਗੁਰਾਂ ਦੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਨਾਲ ਆਪਾਂ ਨੂੰ ਜੋੜ ਰਹੇ ਸਨ। ਆਓ ਕੁਝ ਕੁ ਮਿੰਟਾਂ ਵਾਸਤੇ ਗੁਰਮਤਿ ਵਿਚਾਰਾਂ ਨਾਲ ਆਪਣੀ ਸਾਂਝ ਬਣਾਈਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਲਵਾਓ ਹਾਜ਼ਰੀ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਘਨ ਹਰਿਓ। ਭੱਟ ਸਾਹਿਬਾਨਾਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਡਿਆਈ ਵਿੱਚ 60 ਸਵਈਏ ਉਚਾਰਨ ਕੀਤੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਸਿੱਧੇ ਰੂਪ ਵਿੱਚ ਤਿੰਨ ਥਾਵਾਂ ਉੱਤੇ ਵਡਿਆਈ ਹੈ ਗੁਰੂ ਰਾਮਦਾਸ ਮਹਾਰਾਜ ਦੀ। ਇੱਕ ਸਾਧ ਸੰਗਤ 923 ਅੰਗ ਉੱਤੇ ਬਾਬਾ ਸੁੰਦਰ ਜੀਆਂ ਨੇ ਵਡਿਆਈ ਕੀਤੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ। ਦੂਜਾ ਰਾਮਕਲੀ ਦੀ ਵਾਰ ਸੱਤੇ ਬਲਵੰਡ ਰਾਏ ਤਥਾ ਬਾਬਾ ਸੱਤਾ ਤੇ ਬਲਵੰਡ ਜੀਆਂ ਦੀ ਉਚਾਰਨ ਕੀਤੀ ਹੋਈ ਇੱਕ ਵਾਰ ਹੈ 967 ਅੰਗ। ਉਹਦੇ ਵਿੱਚ ਸਾਧ ਸੰਗਤ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਡਿਆਈ ਲਿਖੀ। ਜਿਹੜਾ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ ਨਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਇਹ ਵਡਿਆਈ ਬਾਬਾ ਸੱਤਾ ਬਲਵੰਡ ਜੀ ਦੀ। ਔਰ ਤੀਸਰਾ ਫਿਰ ਭੱਟ ਸਾਹਿਬਾਨਾਂ ਨੇ 123 ਸਵਈਆਂ ਵਿੱਚੋਂ ਸਿੱਧੇ 60 ਸਵਈਏ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ। ਕਹਿੰਦੇ, ਹੇ ਗੁਰੂ ਰਾਮਦਾਸ ਮਹਾਰਾਜ ਜੀ, ਤੁਹਾਡੇ ਸੀਸ ਉੱਤੇ ਸਮਰੱਥ ਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਹੱਥ ਰੱਖ ਦਿੱਤਾ। ਉਸ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਤੁਹਾਨੂੰ ਉਸ ਹਰੀ ਨਾਮ ਦਾ ਖਜ਼ਾਨਾ ਬਖਸ਼ ਦਿੱਤਾ ਹੈ, ਜਿਸ ਗੁਰੂ ਦੇ ਚਰਨ ਵੇਖ ਕੇ, ਚਰਨਾਂ ਦੇ ਦਰਸ਼ਨ ਕਰਕੇ ਵੱਡੇ ਵੱਡੇ ਵਿਘਨ ਨਾਸ਼ ਹੋ ਜਾਂਦੇ।
ਔਰ ਹੇ ਗੁਰੂ ਰਾਮਦਾਸ ਮਹਾਰਾਜ, ਤੁਹਾਨੂੰ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਚਰਨਾਂ ਨਾਲ ਜੋੜ ਕੇ, ਪਰਸਨ ਕਰਕੇ ਪਾਰਸ ਬਣਾ ਦਿੱਤਾ ਹੈ। ਹੁਣ ਜਿਹੜਾ ਵੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ ਨਾਲ ਜੁੜਦਾ ਹੈ, ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਨਾਮ ਨਾਲ ਜੁੜਦਾ ਹੈ, ਜਿਵੇਂ ਪਾਰਸ ਅੱਠ ਧਾਤਾਂ ਨੂੰ ਸੋਨਾ ਬਣਾ ਦਿੰਦਾ ਹੈ, ਇਦਾਂ ਗੁਰੂ ਰਾਮਦਾਸ ਮਹਾਰਾਜ ਤੁਹਾਡੇ ਚਰਨਾਂ ਨਾਲ ਜੁੜਨ ਵਾਲੇ ਅਪਰਾਧੀ ਪਾਪੀ ਬੰਦੇ ਵੀ ਕੰਚਨ ਦੀ ਤਰ੍ਹਾਂ, ਸੋਨੇ ਦੀ ਤਰ੍ਹਾਂ ਕੀਮਤੀ ਹੋ ਜਾਂਦੇ। ਜਿਸ ਦੇਖ ਚਰਨ ਅਘਨ ਹਰਿਓ, ਨਿਸਵਾਸਰ ਏਕ ਸਮਾਨ ਧਿਆਨ, ਸੁਨਾਮ ਸੁਨੈ ਸੁਤ ਭਾਨ ਡਰਿਓ। ਗੁਰੂ ਰਾਮਦਾਸ ਮਹਾਰਾਜ, ਦਿਨ ਰਾਤ ਤੁਸੀਂ ਉਸ ਨਾਮ ਵਿੱਚ ਜੁੜੇ ਰਹਿੰਦੇ ਹੋ। ਉਹ ਨਾਮ ਜਿਸ ਨਾਮ ਨੂੰ ਸੁਣ ਕੇ ਸੂਰਜ ਦਾ ਪੁੱਤਰ ਜਮ ਰਾਜ ਵੀ ਜਿਹੜਾ ਉਹ ਵੀ ਡਰ ਜਾਂਦਾ ਹੈ। ਭੰਨ ਦਾਸ ਸੁਆਸ ਜਗਤਰ ਗੁਰੂ ਕੀ, ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਹੇ ਗੁਰੂ ਰਾਮਦਾਸ ਮਹਾਰਾਜ, ਜਦੋਂ ਦਾ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸੀਸ ਤੇ ਤੁਹਾਡੇ ਹੱਥ ਧਰਿਆ, ਤੁਹਾਨੂੰ ਪਾਰਸ ਕਰ ਦਿੱਤਾ ਹੈ। ਤੁਸੀਂ ਇਤਿਹਾਸ ਤੋਂ ਵਾਕਫ ਹੋ, ਆਪਾਂ ਸਾਖੀ ਬਹੁਤ ਘੱਟ ਲਵਾਂਗੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਾਲ ਅਵਸਥਾ ਕੋਈ 7-8 ਸਾਲ ਦੀ ਉਮਰ ਵਿੱਚ ਇਤਿਹਾਸ ਕਹਿੰਦਾ ਵੀ ਯਤੀਮ ਹੋ ਗਏ, ਭਾਵ ਮਾਤਾ ਪਿਤਾ ਸਿਰ ਤੋਂ ਸਾਇਆ ਉੱਠ ਗਿਆ। ਨਾਨੀ ਆਪਣੇ ਦੋਹਤਰੇ ਨੂੰ ਪਿੰਡ ਵਾਸਰ ਕੇ ਗਿੱਲ ਲੈ ਆਈ। ਪਿੰਡ ਵਾਸਰ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪਿੰਡ ਹੈ। ਔਰ ਜਦੋਂ ਬਾਬਾ ਅਮਰਦਾਸ ਜੀਆਂ ਨੂੰ ਪਤਾ ਲੱਗਾ, ਉਦੋਂ ਸੇਵਾ ਵਿੱਚ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ, ਅਜੇ ਗੁਰੂ ਨਹੀਂ ਬਣੇ ਗੁਰੂ ਅਮਰਦਾਸ ਮਹਾਰਾਜ। ਪਿੰਡ ਵਿੱਚ ਜਦੋਂ ਨਾਨੀ ਆਪਣੇ ਦੋਹਤਰੇ ਨੂੰ ਲੈ ਕੇ ਆਈ ਤਾਂ ਵਸਦੇ ਹੋਏ ਪਿੰਡ ਵਿੱਚ ਸਾਰੇ ਅਫਸੋਸ ਕਰਨ ਆਏ। ਕਈਆਂ ਨੇ ਮਾੜਾ ਜਤਾਇਆ ਵੀ ਬਹੁਤ ਮਾੜਾ ਹੋਇਆ। ਮਾਈ, ਪਹਿਲਾਂ ਤੇਰੀ ਧੀ ਗੁਜ਼ਰ ਗਈ, ਹੁਣ ਦਮਾਦ ਵੀ ਗੁਜ਼ਰ ਗਿਆ, ਚੱਲ ਵਸਿਆ, ਹੁਣ ਕੱਲਾ ਦੋਹਤਾ ਹੈ, ਬੁੱਢਾ ਸਰੀਰ ਹੈ, ਤੇ ਤੂੰ ਆਪਣੇ ਦੋਹਤਰੇ ਨੂੰ ਕਿਵੇਂ ਪਾਲੇਂਗੀ? ਬੁੱਢਾ ਸਰੀਰ ਹੈ, ਫੁੱਲ ਭਰ ਬੱਚੇ ਨੂੰ ਕਿਵੇਂ ਸੰਭਾਲੇਂਗੀ, ਕਿਵੇਂ ਪਾਲੇਂਗੀ, ਇਹਦਾ ਗੁਜ਼ਰਾਨ ਕੌਣ ਕਰੇਗਾ? ਲੋਕੀ ਅਫਸੋਸ ਜ਼ਾਹਰ ਕਰਦੇ। ਪਿੰਡ ਵਸਦਿਆਂ ਬਾਬਾ ਅਮਰਦਾਸ ਜੀ ਵੀ ਆਏ। ਜਦੋਂ ਬੁੱਢੜੀ ਮਾਈ ਨੇ ਕਿਹਾ ਬਾਬਾ ਅਮਰਦਾਸ ਜੀ ਨੂੰ, ਇਹਦੇ ਸਿਰ ਤੇ ਹੁਣ ਕੋਈ ਸਾਇਆ ਨਹੀਂ ਰਿਹਾ, ਬਸ ਮੈਂ ਬੁੱਢੜੀ ਹਾਂ, ਪਤਾ ਨਹੀਂ ਕਿੰਨੇ ਦਿਨ, ਕਿੰਨੇ ਮਹੀਨੇ, ਕਿੰਨੇ ਸਾਲ ਹਾਂ, ਇਹਦੇ ਉੱਤੇ ਮਾਂ ਪਿਓ ਦਾ ਇਹਦੇ ਸਿਰ ਤੇ ਸਾਇਆ ਨਹੀਂ ਰਿਹਾ। ਬਾਬਾ ਅਮਰਦਾਸ ਜੀ, ਤੁਸੀਂ ਅਸੀਸ ਦਿਓ, ਇਹਦੇ ਸਿਰ ਤੇ ਹੱਥ ਰੱਖੋ। ਸਾਧ ਸੰਗਤ, ਅਜੇ ਗੁਰੂ ਨਹੀਂ ਬਣੇ ਬਾਬਾ ਅਮਰਦਾਸ ਜੀ, ਸਿਰ ਤੇ ਹੱਥ ਧਰ ਕੇ ਪਿਆਰ ਦੇ ਕੇ ਛੋਟੀ ਉਮਰੇ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਨੂੰ ਇੱਕ ਗੱਲ ਕਹਿੰਦੇ ਨੇ, ਕਹਿੰਦੇ ਭਾਈ ਜੇਠੇ ਪੁੱਤ, ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਨਾਨਕ ਹੁੰਦਾ। ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਨਾਨਕ ਹੁੰਦਾ। ਜਿਹਨੂੰ ਕੋਈ ਸੰਭਾਲਣ ਵਾਲਾ ਸਵਾਰਨ ਵਾਲਾ ਨਾ ਹੋਵੇ, ਉਹਨੂੰ ਰੱਬ ਆਪ ਸਵਾਰਦਾ। ਜਿਹੜੀ ਗੱਲ ਪਾਤਸ਼ਾਹ ਸਧਾਰਨ ਕਹਿ ਰਹੇ ਨੇ, ਉਹ ਬਾਅਦ ਵਿੱਚ ਪ੍ਰਤੱਖ ਹੋਣੀ ਹੈ ਕਿ ਜਿਹਨੂੰ ਕੋਈ ਸੰਭਾਲਣ ਸਵਾਰਨ ਵਾਲਾ ਨਾ ਹੋਵੇ। ਦੇਖੋ, ਛੋਟਾ ਜਿਹਾ ਬੱਚਾ ਹੈ, ਉਹਨੂੰ ਨਵਾਉਂਦਾ ਧਵਾਉਂਦਾ, ਕੱਪੜੇ ਕੌਣ ਪਾਉਂਦਾ? ਮਾਂ ਪਿਓ। ਉਹਨੂੰ ਸਵਾਰ ਕੇ ਰੱਖਦੇ ਨੇ, ਉਹਦਾ ਹੱਥ ਮੂੰਹ ਧੋਣਗੇ, ਨਲਾਉਣਗੇ, ਕੱਪੜੇ ਬਦਲਣਗੇ। 7-8 ਸਾਲ ਦਾ ਬੱਚਾ ਆਪ ਥੋੜੀ ਆਪਣੀ ਪੂਰੀ ਕਿਰਿਆ ਕਰ ਲੈਂਦਾ, ਉਹਨੂੰ ਨਲਾਉਣਾ ਪੈਂਦਾ, ਉਹਦੇ ਹੱਥ ਪੱਲਾ ਕੱਪੜਾ ਧਿਆਨ ਰੱਖਣਾ ਪੈਂਦਾ। ਤਾਂ ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਅਜੇ ਗੁਰੂ ਨਹੀਂ ਬਣੇ ਤਾਂ ਪਿਆਰ ਵਿੱਚ ਅਸੀਸਾਂ ਦਿੰਦੇ, ਕਹਿੰਦੇ ਭਾਈ ਜੇਠੇ ਪੁੱਤ, ਜਿਹਨੂੰ ਕੋਈ ਸਵਾਰਨ ਸੰਭਾਲਣ ਵਾਲਾ ਨਾ ਹੋਵੇ, ਉਹਨੂੰ ਰੱਬ ਸਵਾਰਦਾ। ਔਰ ਬਾਅਦ ਵਿੱਚ ਇਹ ਗੱਲ ਪ੍ਰਤੱਖ ਹੋਈ, ਜਿਨ ਸਿਰਿਆ ਤਿਨੈ ਸਵਾਰਿਆ। ਜਿਸ ਰੱਬ ਨੇ ਸਿਰਜਿਆ, ਉਹਨੇ ਫਿਰ ਆਪ ਗੁਰੂ ਰਾਮਦਾਸ ਮਹਾਰਾਜ ਨੂੰ ਸਵਾਰਿਆ। ਔਰ ਸਾਧ ਸੰਗਤ, ਮੈਂ ਪਿਛਲੇ ਦੀਵਾਨ ਵਿੱਚ ਵੀ ਇਹ ਬੇਨਤੀ ਕਹੀ ਸੀ, ਜਿੱਥੇ ਚੀਜ਼ਾਂ ਪੈਦਾਇਸ਼ ਹੁੰਦੀ ਹੈ ਉੱਥੇ ਸਵਾਰੀਆਂ ਨਹੀਂ ਜਾਂਦੀਆਂ। ਜਿਸ ਜੰਗਲ ਵਿੱਚ ਲੱਕੜ ਪੈਦਾ ਹੁੰਦੀ ਹੈ ਉੱਥੋਂ ਲੋਕ ਫਰਨੀਚਰ ਖਰੀਦਣ ਨਹੀਂ ਜਾਂਦੇ, ਲੱਕੜ ਸਵਾਰੀ ਕਿਤੇ ਹੋਰ ਜਗ੍ਹਾ ਤੇ ਜਾਂਦੀ ਹੈ। ਜਦੋਂ ਲੱਕੜ ਸਵਾਰੀ ਜਾਂਦੀ ਤਾਂ ਉਹ ਫਰਨੀਚਰ ਬਣਦਾ, ਸਵਾਰੀ ਹੋਈ ਦਾ ਮੁੱਲ ਵੱਧ ਜਾਂਦਾ। ਆਮ ਲੱਕੜ ਤੁਸੀਂ ਵੇਖੋਗੇ ਟਾਲ ਉੱਤੇ ਵੱਡੀਆਂ ਵੱਡੀਆਂ ਸ਼ਤੀਰੀਆਂ ਪਈਆਂ ਨੇ, ਜਦੋਂ ਉਹਦਾ ਫਰਨੀਚਰ ਬਣ ਜਾਂਦਾ, ਉਹਨੂੰ ਸੰਭਾਲ ਕੇ ਸ਼ੀਸ਼ਿਆਂ ਵਿੱਚ ਰੱਖਦੇ ਨੇ ਔਰ ਸਵਾਰੇ ਹੋਏ ਦੀ ਕੀਮਤ ਵੱਧ ਗਈ। ਜਿੱਥੋਂ ਸੋਨਾ ਨਿਕਲਦਾ ਲੋਕੀ ਸਿੱਧੇ ਉੱਥੋਂ ਗਹਿਣੇ ਨਹੀਂ ਲੈਂਦੇ, ਜਦੋਂ ਸੁਨਿਆਰ ਸੋਨੇ ਨੂੰ ਸਵਾਰ ਦਿੰਦਾ ਭਾਈ ਉਹਦੀ ਕੀਮਤ ਵੱਧ ਜਾਂਦੀ ਹੈ। ਸਵਾਰੀ ਹੋਈ ਚੀਜ਼ ਦੀ ਕੀਮਤ ਵੱਧਦੀ ਹੈ, ਪਰ ਜਿੱਥੇ ਉਹਦੀ ਪੈਦਾਇਸ਼ ਹੈ ਉੱਥੇ ਸਵਾਰਿਆ ਨਹੀਂ ਜਾਂਦਾ। ਸਿਰਫ ਗੁਰੂ ਰਾਮਦਾਸ ਮਹਾਰਾਜ ਨਾਲ ਇਹ ਵਰਤਿਆ ਕਿ ਜਿਸ ਰੱਬ ਨੇ ਜਿਨ ਸਿਰਿਆ ਤਿਨੇ ਸਵਾਰਿਆ, ਉਸੇ ਰੱਬ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਸਵਾਰਿਆ ਵੀ ਜਿਹਨੇ ਸਿਰਜਿਆ। ਔਰ ਉਸ ਤੋਂ ਬਾਅਦ ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਇਹ ਦੁਨੀਆ ਵਿੱਚ ਸਭ ਤੋਂ ਵੱਡੀ ਕਰਾਮਾਤ ਸੀ ਕਿ ਸਿਰਜਣਹਾਰ ਰੱਬ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਤਨ ਧਾਰਨ ਕਰ ਲਿਆ।
ਗੁਰੂ ਰਾਮਦਾਸ ਮਹਾਰਾਜ ਦੇ ਸਰੀਰ ਵਿੱਚ ਆਪ ਰੱਬ ਵਰਤਣ ਲੱਗ ਪਿਆ। ਇਹ ਅਕਾਲ ਪੁਰਖ ਦੀ ਸਭ ਤੋਂ ਵੱਡੀ ਕਰਾਮਾਤ ਸੀ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਉਸ ਤੋਂ ਬਾਅਦ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਉਸੇ ਭਾਈ ਜੇਠੇ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਸਿੱਖਾਂ ਨੇ ਔਰ ਸੰਗਤ ਨੇ ਪਾਰ ਬ੍ਰਹਮ ਰੱਬ ਕਰਕੇ ਨਮਸਕਾਰ ਕੀਤੀ। ਉਸ ਤੋਂ ਬਾਅਦ ਜਿਹੜੀ ਅਗਲੀ ਪੰਕਤੀ ਹੈ ਸਾਧ ਸੰਗਤ, ਉਹ ਵਿਚਾਰਨ ਵਾਲੀ ਹੈ। ਉਹ ਪਤਾ ਕੀ ਹੈ, ਕਈਆਂ ਦੇ ਅੰਦਰ ਤਰਕ ਹੁੰਦਾ ਹੈ, ਸਾਡਾ ਨਹੀਂ ਜੀ ਗੁਰੂ ਰਾਮਦਾਸ ਮਹਾਰਾਜ ਨੇ ਸਵਾਰਿਆ, ਸਾਡੀ ਅਰਦਾਸ ਪੂਰੀ ਨਹੀਂ ਹੋਈ ਜੀ, ਸਾਡੀ ਇੱਛਾ ਪੂਰੀ ਨਹੀਂ ਹੋਈ। ਔਰ ਕਿੰਨੇ ਲੋਕ ਨੇ ਜਿਨ੍ਹਾਂ ਦਾ ਇਸ ਚੀਜ਼ ਉੱਤੇ ਜ਼ੋਰ ਲੱਗਾ ਹੋਇਆ ਵੀ ਆਪਾਂ ਖੰਡਨ ਕਰ ਕਰਕੇ ਸਿੱਧ ਕਰਨਾ ਵੀ ਇੱਥੇ ਸਰੋਵਰ 'ਚ ਇਕੱਲਾ ਜਲ ਹੀ ਹੈ, ਹੋਰ ਨਹੀਂ ਹੈ ਕੁਛ। ਕਈਆਂ ਦਾ ਜ਼ੋਰ ਇਹ ਲੱਗਾ ਵੀ ਇਹੀ ਵਿਖਾਉਣਾ ਕਿ harmandirsahib ਦੂਜੇ ਗੁਰਦੁਆਰਿਆਂ ਦੀ ਤਰ੍ਹਾਂ ਗੁਰਦੁਆਰਾ ਹੀ ਹੈ। ਔਰ ਬਹੁਤ ਵਾਰ ਕਹਿਣਗੇ ਇੱਥੇ ਆ ਕੇ ਇੰਨੀ ਸੇਵਾ ਕਰਦੇ ਹੋ, ਪਿੰਡ ਵਿੱਚ ਵੀ ਉਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹ ਸੱਚਾਈ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਉਹੀਓ ਨੇ, ਪਰ ਸਾਧ ਸੰਗਤ ਹਰਿਮੰਦਰ ਸਾਹਿਬ ਕੱਲਾ ਕੋਈ ਗੁਰਦੁਆਰਾ ਨਹੀਂ ਹੈ। ਉਹ ਉਹ ਜਗ੍ਹਾ ਹੈ ਜਿਹਨੂੰ ਕੁੱਲ ਦੁਨੀਆ ਨਮਸਕਾਰ ਕਰਕੇ ਕਹਿੰਦੀ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਸਿਰਫ ਉਸ ਧਰਤੀ ਤੇ ਲਿਖਿਆ ਕਿ ਹਰਹਾਂ ਨਾਨਕ ਕਸਮਲ ਜਾਏ ਨਹਾਈਐ ਰਾਮਦਾਸ ਸਰ। ਉਹਦੇ ਵਿੱਚ ਇਸ਼ਨਾਨ ਕੀਤਿਆਂ ਕਸਮਲ ਭਾਵ ਵੱਡੇ ਭਿਆਨਕ ਪਾਪ ਉਤਰ ਸਕਦੇ ਨੇ। ਔਰ ਸਾਧ ਸੰਗਤ ਕੱਲਾ ਪਾਤਸ਼ਾਹ ਨੇ ਸਰੋਵਰ ਤੱਕ ਸੀਮਤ ਨਹੀਂ ਰੱਖਿਆ। ਅਸੀਂ ਕਈ ਵਾਰ ਉੱਥੋਂ ਤੱਕ ਰਹਿ ਕੇ ਵਿਆਖਿਆ ਕਰਕੇ ਨਿੰਦਿਆ ਸ਼ੁਰੂ ਕਰ ਦਿੰਦੇ। ਪਾਤਸ਼ਾਹ ਨੇ ਕਿਹਾ ਇਸ ਤੱਟ ਤੇ ਸਰੋਵਰ ਤੇ ਆ ਗਏ, ਪਰ ਇਸ ਤੀਰਥ ਤੇ ਕੱਲਾ ਇਸ਼ਨਾਨ ਕਰਕੇ ਨਾ ਮੁੜ ਜਾਈਂ। ਹੁਣ ਬਹੁਤੀ ਵਾਰ ਤਾਂ ਤੀਰਥ ਸ਼ਬਦ ਤੋਂ ਵੀ ਲੋਕ ਇਹ ਕਹਿੰਦੇ ਤੁਸੀਂ ਵੀ ਤੀਰਥ ਕਹੀ ਜਾਂਦੇ ਭਾਈ ਸਾਹਿਬ। ਸਾਧ ਸੰਗਤ ਤੀਰਥ ਸ਼ਬਦ ਨਹੀਂ ਕੋਈ ਮਾੜਾ, ਠੀਕ ਹੈ, ਉਹਦੇ ਨਾਲ ਜੁੜ ਕੇ ਕੋਈ ਗੱਲ ਬਾਹਰੀ ਤੌਰ ਤੇ ਕਿਸੇ ਮੱਤ ਵਿੱਚ ਮਾੜੀ ਹੋ ਸਕਦੀ ਹੈ, ਪਰ ਤੀਰਥ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਇਆ ਹੈ, ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਨਾਮ ਵਾਸਤੇ ਵੀ ਸ਼ਬਦ ਤੀਰਥ ਵਰਤਿਆ। ਫਿਰ ਆਪਾਂ ਇਹ ਥੋੜੀ ਕਹਿ ਸਕਦੇ ਤੀਰਥ ਸ਼ਬਦ ਤਾਂ ਹਿੰਦੂਆਂ ਵਾਸਤੇ ਹੈ ਜੀ, ਤੀਰਥ ਯਾਤਰਾ ਨਹੀਂ। ਤੀਰਥ ਦਾ ਅਰਥ ਹੁੰਦਾ ਪਵਿੱਤਰ ਜਗ੍ਹਾ ਕੋਈ, ਉਹ ਪਾਵਨ ਧਰਤੀ, ਉਹ ਪਵਿੱਤਰ ਜਗ੍ਹਾ ਜਿੱਥੇ ਕੋਈ ਬਖਸ਼ਿਸ਼ ਵਰਤ ਰਹੀ ਹੋਵੇ। ਔਰ ਸਾਧ ਸੰਗਤ ਇਹ ਸ਼ਬਦ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਹਰ ਇੱਕ ਗੁਰਪੁਰਬ ਤੇ ਪੜ੍ਹਿਆ ਜਾਂਦਾ ਹੈ ਕਿ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਭਾਈ ਜਿੱਥੇ ਗੁਰੂ ਦੇ ਮੁਬਾਰਕ ਚਰਨ ਪਏ, ਉਹ ਧਰਤੀ ਸੋਹਣੀ ਹੋ ਗਈ, ਹਰੀ ਭਰੀ ਹੋ ਗਈ, ਖੁਸ਼ਹਾਲ ਹੋ ਗਈ।
ਔਰ ਹੁਣ ਧਰਤੀ ਸ਼ਬਦ ਜਿਹੜਾ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਵਿਆਖਿਆ ਜਾਓਗੇ, ਧਰਤੀ ਸ਼ਬਦ ਕੱਲਾ ਮਿੱਟੀ ਨਹੀਂ ਹੈ। ਇਹ ਨਹੀਂ ਵੀ ਬਾਹਰੀ ਤੌਰ ਤੇ ਜਿੱਥੇ ਗੁਰੂ ਦੇ ਚਰਨ ਪਏ ਉਹ ਧਰਤੀ ਹਰਿਆਵਲ ਹੋ ਗਈ। ਫਿਰ ਜਿਸ ਜਗ੍ਹਾ ਉੱਤੇ ਹੋਰ ਸਿੱਖ ਰਹਿੰਦੇ ਨੇ, ਜਿੱਥੇ ਬਾਹਰੀ ਤੌਰ ਤੇ ਗੁਰੂ ਦੇ ਚਰਨ ਨਹੀਂ ਪਏ, ਤਾਂ ਕੀ ਉਹ ਧਰਤੀ ਤੇ ਰਹਿਣ ਵਾਲਿਆਂ ਦਾ ਭਲਾ ਨਹੀਂ ਹੋਏਗਾ?